Hello guys, welcome back to my vlog. ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਹੋਵੋਗੇ। ਅੱਜ ਮੈਂ ਮਿੰਟੋ ਮਿੰਟ ਘਰ ਜਾ ਕੇ ਤਿਆਰ ਸ਼ਿਆਰ ਹੋ ਕੇ ਤੇ ਬਾਹਰ ਆ ਗਿਆ, ਕਿਉਂਕਿ ਅੱਜ ਮੌਸਮ ਬਹੁਤ ਸੋਹਣਾ ਸੀਗਾ। ਅਹ ਸਵੇਰ ਦੀ ਬਾਰਿਸ਼ ਪੈਣ ਡਈ ਆ, ਸਵੇਰ ਦੀਆਂ ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਵਾ। ਪਹਿਲਾਂ ਇੱਕ ਦੋ ਦਿਨ ਪਹਿਲਾਂ ਵਿੱਚ ਧੁੱਪਾਂ ਲੱਗ ਗਈਆਂ ਸੀਗੀਆਂ। ਮੈਨੂੰ ਲਾ- ਸਾਨੂੰ ਲੱਗਦਾ ਸੀਗਾ ਕਿ ਸ਼ਾਇਦ ਹੁਣ ਗਰਮੀ ਸ਼ੁਰੂ ਆ, ਪਰ ਨਹੀਂ, ਇੱਕ ਵਾਰੀ ਜਾਂਦੇ ਬਾਕੀ ਠੰਡ ਫੇਰ ਆਪਣਾ ਰੰਗ ਦਿਖਾ ਰਹੀ ਆ। ਤੇ ਕੱਲ੍ਹ ਸ਼ਾਮ ਦਾ ਬਾਰਿਸ਼ ਦਾ ਮਾਹੌਲ ਬਣਿਆ ਸੀਗਾ ਤੇ ਅੱਜ ਮਾਰਨਿੰਗ ਦੀ ਬਾਰਿਸ਼ ਹੁੰਦੀ ਆ। ਤੇ ਤੁਸੀਂ ਵੀ ਸਾਰੇ ਜਾਣੇ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਕਿੱਥੇ ਕਿੱਥੇ ਬਾਰਿਸ਼ ਪੈਂਦੀ ਹੈ, ਕਿੱਥੇ ਕਿੱਥੇ ਠੰਡੀਆਂ ਹਵਾਵਾਂ ਚੱਲ ਰਹੀਆਂ ਵਾ। ਅੱਜ ਤੁਹਾਨੂੰ ਮੈਂ ਸਾਰਾ ਐਕਸਪਲੇਨ ਕਰੂੰਗਾ ਕਿ ਆਪਣੇ ਅੰਮ੍ਰਿਤਸਰ ਦੇ ਵਿੱਚ ਕਿੰਨੇ ਗੁਰਦੁਆਰਾ ਸਾਹਿਬ ਆ। ਬਸ ਤੁਸੀਂ ਇਹ ਮੇਰੀ ਵੀਡੀਓ ਸਕਿਪ ਨਾ ਕਰਿਓ, ਤੁਹਾਨੂੰ ਮੈਂ ਸਭ ਕੁਝ ਦੱਸਾਂਗਾ ਜੀ। ਤੁਹਾਨੂੰ ਮੈਂ ਜਿੰਨੀਆਂ ਕੁ ਪਲੇਸਿਸ ਦੱਸੂੰਗਾ, ਉਹਨਾਂ ਸਾਰੀਆਂ ਪਲੇਸਿਸ ਦੀਆਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲੋਕੇਸ਼ਨ ਵੀ ਐਡ ਕਰ ਦਾਂਗਾ, ਉਹਨਾਂ ਦਾ ਐਡਰੈਸ ਵੀ ਐਡ ਕਰ ਦਾਂਗਾ। ਆਪਣੇ ਅੰਮ੍ਰਿਤਸਰ ਦੇ ਵਿੱਚ ਗਿਆਰਾਂ ਗੁਰਦੁਆਰੇ ਨੇ ਜਿਹੜੇ ਇਤਿਹਾਸਿਕ ਨੇ, ਜਿਹੜੇ ਆਪਣੇ ਗੁਰੂ ਸਾਹਿਬਾਨ ਦੇ ਨਾਲ ਇਤਿਹਾਸਿਕ ਅਸਥਾਨ ਨੇ। ਤੁਹਾਨੂੰ ਸਭ ਨੂੰ ਪਤਾ ਜੀ, ਆਪਣਾ ਅੰਮ੍ਰਿਤਸਰ ਸ਼ਹਿਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਵਸਾਇਆ ਸੀਗਾ। ਜੇਕਰ ਆਪਾਂ ਗੱਲ ਕਰਦੇ ਗੁ- ਅ, ਗੁਰਦੁਆਰਾ ਸਾਹਿਬ ਦੀ, ਤੇ ਪਹਿਲੇ ਨੰਬਰ ਤੇ ਜੀ ਦਰਬਾਰ ਸਾਹਿਬ। ਇਹ ਦਰਬਾਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਤੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਰਿਲੇਟਡ ਹੈ, ਕਿਉਂਕਿ ਇਹਦੀ ਜੋ ਸਟਾਰਟਿੰਗ ਹੈ ਗੁਰਦੁਆਰਾ ਸਾਹਿਬ ਦੀ, ਗੋਲਡਨ ਟੈਂਪਲ ਦੀ, ਗੁਰੂ ਰਾਮਦਾਸ ਮਹਾਰਾਜ ਜੀ ਨੇ ਕਰਵਾਈ ਸੀ ਤੇ ਐਂਡ ਗੁਰੂ ਅਰਜਨ ਪਾਤਸ਼ਾਹ ਨੇ ਕਰਵਾਇਆ ਸੀ। ਤੇ ਦੂਜੇ ਨੰਬਰ ਤੇ ਗੁਰਦੁਆਰਾ ਸੰਤੋਖਸਰ। ਸੰਤੋਖਸਰ ਗੁਰਦੁਆਰਾ ਸਾਹਿਬ ਵੀ ਗੁਰੂ ਅਰਜਨ ਪਾਤਸ਼ਾਹ ਜੀ ਦਾ ਹੈ। ਫਿਰ ਉਸ ਤੋਂ ਬਾਅਦ ਹੈ ਜੀ ਗੁਰਦੁਆਰਾ ਭਾਈ ਟੋਬਾ। ਇਹ ਵੀ ਗੁਰੂ ਰਾਮਦਾਸ ਮਹਾਰਾਜ ਜੀ ਤੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਰਿਲੇਟਡ ਹੈ। ਫਿਰ ਜੀ ਗੁਰਦੁਆਰਾ ਸਾਹਿਬ ਹੈ ਚੌਥੇ ਨੰਬਰ ਤੇ ਗੁਰਦੁਆਰਾ ਰਾਮਸਰ ਸਾਹਿਬ। ਇਹ ਵੀ ਗੁਰੂ ਅਰਜਨ ਪਾਤਸ਼ਾਹ ਜੀ ਦਾ ਹੈ, ਰਾਮਸਰ ਗੁਰਦੁਆਰਾ ਸਾਹਿਬ ਵੀ। ਫਿਰ ਪੰਜਵੇਂ ਨੰਬਰ ਤੇ ਬਬੇਕਸਰ ਗੁਰਦੁਆਰਾ, ਗੁਰਦੁਆਰਾ ਬਬੇਕਸਰ ਸਾਹਿਬ। ਇਹ ਹੈ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਰਿਲੇਟਡ ਹੈ। ਫਿਰ ਆ ਜਾਂਦਾ ਜੀ ਛੇਵੇਂ ਨੰਬਰ ਤੇ। ਛੇਵੇਂ ਨੰਬਰ ਤੇ ਹੈਗਾ ਗੁਰਦੁਆਰਾ ਬਾਬਾ ਟੱਲ ਰਾਏ। ਜਿਹੜਾ ਬਾਬਾ ਟੱਲ ਰਾਏ ਗੁਰਦੁਆਰਾ ਸਾਹਿਬ ਹੈ, ਇਹ ਟੱਲ ਰਾਏ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੁੱਤਰ ਦਾ ਨਾਮ ਸੀਗਾ ਬਾਬਾ ਟੱਲ ਰਾਏ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੁੱਤਰ ਦੇ ਨਾਂ ਤੋਂ ਗੁਰਦੁਆਰਾ ਸਾਹਿਬ ਦਾ ਨੇਮ ਹੈ ਬਾਬਾ ਟੱਲ ਰਾਏ। ਫਿਰ ਛੇਵੇਂ ਨੰਬਰ ਤੇ ਜੀ ਭਾਈ ਟੋਬਾ ਤੇ ਭਾਈ ਸਾਲੋ ਜੀ ਦਾ ਗੁਰਦੁਆਰਾ ਹੈ। ਇਹ ਵੀ ਗੁਰੂ ਰਾਮਦਾਸ ਮਹਾਰਾਜ ਜੀ ਤੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਰਿਲੇਟਡ ਹੈ ਜੀ। ਫਿਰ ਅੱਗੇ ਸੱਤਵੇਂ ਨੰਬਰ ਤੇ ਹੈਗਾ ਵਾ ਗੁਰੂ ਕਾ ਮਹਿਲ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਵਿਆਹ ਹੋਇਆ ਸੀਗਾ ਗੁਰੂ ਕੇ ਮਹਿਲ।
ਫਿਰ ਅੱਠਵੇਂ ਨੰਬਰ ਤੇ ਹੈ ਜੀ ਕੋਠਾ ਸਾਹਿਬ, ਇਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਰਿਲੇਟਡ ਹੈ। ਤੇ ਗੁਰਦੁਆਰਾ ਹੈਗਾ ਜੀ ਗੁਰਦੁਆਰਾ ਪਿਪਲੀ ਸਾਹਿਬ, ਇਹ ਵੀ ਗੁਰੂ ਰਾਮਦਾਸ ਮਹਾਰਾਜ ਜੀ ਤੇ ਗੁਰੂ ਅਰਜਨ ਸਾਹਿਬ ਜੀ ਦੇ ਨਾਲ ਰਿਲੇਟਡ ਹੈ। ਤੇ ਫਿਰ ਦਸਵੇਂ ਨੰਬਰ ਤੇ ਗੁਰਦੁਆਰਾ ਸਾਹਿਬ ਆ ਜਾਂਦਾ ਹੈ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਇਹ ਗੁਰਦੁਆਰਾ ਸਾਹਿਬ ਹੈ ਜੀ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦਾ। ਫਿਰ ਲਾਸਟ ਗੁਰਦੁਆਰਾ ਸਾਹਿਬ ਆ ਜਾਂਦਾ ਗਿਆਰ੍ਹਵੇਂ ਨੰਬਰ ਤੇ ਗੁਰਦੁਆਰਾ ਕੌਲਸਰ ਸਾਹਿਬ, ਇਹ ਬੀਬੀ ਕੌਲਾ ਜੀ ਦਾ ਗੁਰਦੁਆਰਾ ਹੈ। ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਿੱਚ ਜਿਹੜਾ ਲਾਗੇ ਬੰਨੇ ਗੁਰਦੁਆਰਾ ਸਾਹਿਬ ਨੇ, ਉਹ ਗਿਆਰਾਂ ਗੁਰਦੁਆਰਾ ਸਾਹਿਬਾਨ ਨੇ। ਇਹ ਉਹ ਗਿਆਰਾਂ ਗੁਰਦੁਆਰੇ ਨੇ। ਤੁਹਾਨੂੰ ਮੈਂ ਗਿਆਰਾਂ ਗੁਰਦੁਆਰਾ ਸਾਹਿਬ ਦੱਸ ਦਿੱਤੇ ਨੇ ਜਿਹੜੇ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ। ਤੇ ਬਾਕੀ ਅੰਮ੍ਰਿਤਸਰ ਸ਼ਹਿਰ ਦੇ ਆਲੇ ਦੁਆਲੇ ਸਿਟੀ ਤੋਂ ਬਾਹਰ ਜਾ ਕੇ, ਬਹੁਤੀ ਦੂਰ ਵੀ ਨਹੀਂ, ਬਟ ਸਿਟੀ ਤੋਂ ਥੋੜਾ ਬਾਹਰ ਜਾ ਕੇ ਵੀ ਗੁਰਦੁਆਰੇ ਕਾਫੀ ਹੈਗੇ ਨੇ। ਬਾਕੀ ਤੁਸੀਂ ਹੋਰ ਕਿਸੇ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਲੈਣਾ ਚਾਹੁੰਦੇ ਜੇ, ਡਿਟੇਲ ਪੁੱਛਣੀ ਚਾਹੁੰਦੇ ਜੇ, ਉਹ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਉਹਦੀ ਵੀ ਇੱਕ ਨਵੀਂ ਵੀਡੀਓ ਬਣਾ ਕੇ ਤੇ ਦੱਸ ਦਵਾਂਗਾ। ਗੁਰਦੁਆਰਾ ਸਾਹਿਬ ਦੀ ਸਾਰਿਆਂ ਦੀ ਲੋਕੇਸ਼ਨ ਲਾਗੇ ਲਾਗੇ ਹੀ ਆ, ਸਿਰਫ ਇਹਨਾਂ ਵਿੱਚੋਂ ਗੁਰਦੁਆਰਾ ਪਿੱਪਲੀ ਸਾਹਿਬ ਉਹ ਥੋੜਾ ਜਿਹਾ ਦੂਰ ਆ। ਜਿਵੇਂ ਮੈਂ ਤਾਂ ਦੱਸ ਦਿੰਦਾ, ਮੈਂ ਰਿਪੀਟ ਕਰਦਾ, ਜਿਵੇਂ ਦਰਬਾਰ ਸਾਹਿਬ ਦੇ ਲਾਗੇ ਹੈਗਾ ਵਾ ਗੁਰੂ ਕਾ ਮਹਿਲ, ਸੰਤੋਖਸਰ, ਬਬੇਕਸਰ, ਰਾਮਸਰ ਤੇ ਕੌਲਸਰ ਤੇ ਗੁਰਦੁਆਰਾ ਕੋਠਾ ਸਾਹਿਬ, ਤੇ ਇੱਕ ਹੈਗਾ ਭਾਈ ਟੋਬਾ ਜੀ ਤੇ ਭਾਈ ਸਾਲੋ ਜੀ ਦਾ। ਇਹ ਦਸ ਗੁਰਦੁਆਰੇ ਦਰਬਾਰ ਸਾਹਿਬ ਦੇ ਬਿਲਕੁਲ ਲਾਗੇ ਲਾਗੇ ਨੇ। ਇਹਨਾਂ ਵਿੱਚੋਂ ਸਿਰਫ ਜੇ ਥੋੜਾ ਜਿਹਾ ਦੂਰ ਹੈਗਾ ਤੇ ਉਹ ਗੁਰਦੁਆਰਾ ਪਿੱਪਲੀ ਸਾਹਿਬ, ਉਹ ਵੀ ਜ਼ਿਆਦਾ ਦੂਰ ਨਹੀਂ ਆ, ਬਟ ਉਹ ਦਰਬਾਰ ਸਾਹਿਬ ਤੋਂ ਥੋੜੇ ਜਿਹੇ ਦੂਰ ਨੇ। ਬਾਕੀ ਜੇ ਤੁਸੀਂ ਕਿਸੇ ਹੋਰ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਲੈਣੀ ਹੋਵੇ ਜਾਂ ਆਪਣੇ ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਮਾਲ ਦੀ, ਕਿਸੇ ਤੁਸੀਂ ਪਾਰਕ ਦੀ, ਕਿਸੇ ਤੁਸੀਂ ਮੰਦਿਰ ਦੀ, ਕਿਸੇ ਗੁਰਦੁਆਰਾ ਸਾਹਿਬ ਦੀ, ਕਿਸੇ ਫੋਰਟ ਦੀ ਜਾਣਕਾਰੀ ਲੈਣੀ ਹੋਵੇ, ਮੈਸੇਜ ਕਰਿਓ, ਆਪਾਂ ਨਵੀਂ ਵੀਡੀਓ ਬਣਾ ਕੇ ਤੇ ਅਪਲੋਡ ਕਰ ਦਾਂਗੇ, ਤੁਸੀਂ ਫਿਰ ਦੇਖ ਲੈਣਾ। ਬਾਕੀ ਮੌਸਮ ਦੱਸ ਰਿਹਾ ਵਾ ਕਿ ਮੈਂ ਇੱਕ ਵਾਰੀ ਫੇਰ ਵਰਨਾ ਵਾ, ਠੰਡ ਬਹੁਤ ਹੋ ਗਈ ਆ, ਦੁਬਾਰਾ ਸੀਤ ਜੀ ਹੋ ਗਈ ਆ। ਤੇ ਮੈਂ ਹੁਣ ਇਸ ਟਾਈਮ ਖੜਾ ਵਾਂ ਨਿਊ ਅੰਮ੍ਰਿਤਸਰ, ਭਾਈ ਗੁਰਦਾਸ ਨਗਰ। ਮੌਸਮ ਵੇਖੋ ਕਿੱਡਾ ਸ਼ਾਨਦਾਰ ਹੋਇਆ ਪਿਆ ਵਾ, ਪਰ ਠੰਡ ਠੰਡ ਜੀ ਹੈਗੀ ਜੇ, ਠੰਡ ਜੀ ਲੱਗਣ ਡਈ ਆ। ਮੇਰੀ ਗੱਡੀ ਬਹੁਤ ਗੰਦੀ ਹੋਈ ਪਈ ਆ। ਮੈਂ ਸੋਚਣ ਡਿਆ ਮੈਂ ਚੱਲ ਧਵਾ ਲਾਂ, ਪਰ ਫੇਰ ਮੈਂ ਸੋਚਿਆ, ਮੈਂ ਕਿਹਾ ਨਾ ਧਵਾ, ਆ ਮੀਂਹ ਮੂੰਹ ਦੇ ਦਿਨ ਹੈਗੇ, ਮੀਂਹ ਕੱਢ ਲਈਏ, ਉਸ ਤੋਂ ਬਾਅਦ ਧਵਾਵਾਂਗੇ। ਇਧਰੋਂ ਮੈਂ ਧਵਾ ਕੇ ਜੇ ਬਾਹਰ ਕੱਢਣੀ ਹੈ ਤੇ ਉਧਰੋਂ ਮੀਂਹ ਪੈ ਜਾਣਾ ਵਾ, ਗੱਡੀ ਸਾਰੀ ਗੰਦੀ ਹੋ ਜਾਣੀ ਆ। ਅਜੇ ਵੈਸੇ ਏਰੀਆ ਅਜੇ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ, ਹੌਲੀ ਹੌਲੀ ਹੋ ਰਿਹਾ ਵਾ। ਲਓ ਜੀ, ਆਪਾਂ ਤਾਂ ਹੁਣੇ ਸਵਾਰੀ ਛੱਡ ਕੇ ਵਿਹਲੇ ਹੋਏ ਆ ਤੇ ਹੁਣ ਆਪਾਂ ਥੋੜਾ ਜਿਹਾ ਟਾਈਮ ਊਬਰ ਚਲਾ ਲਈਏ, ਕੰਮ ਕਰ ਲਈਏ। ਆਪਣੇ ਨਾਲ ਇੱਕ ਦੋ ਵੀਰਾਂ ਨੇ ਅੱਜ ਨਾਈਟ ਲਾਉਣੀ ਆ, ਅੱਜ ਆਪਾਂ ਵੀ ਨਾਈਟ ਲਾਉਣੀ ਆ, ਇਕੱਠੇ ਖਾਵਾਂਗੇ ਰੋਟੀ ਪਾਣੀ। ਜਿਵੇਂ ਜਿਵੇਂ ਰਾਤ ਹੋ ਜਾਂਦੀ ਆ, ਉਵੇਂ ਉਵੇਂ ਠੰਡ ਫੇਰ ਵਧੀ ਜਾਂਦੀ ਆ। ਹੁਣ ਬਾਹਰ ਠੰਡ ਪੂਰੀ ਆ। ਇੱਕ ਤਾਂ ਮੈਨੂੰ ਆਪਦੇ ਯਾਰਾਂ ਦਾ ਵੀ ਨਹੀਂ ਪਤਾ ਲੱਗਦਾ, ਮੈਨੂੰ ਫੋਨ ਤੇ ਤਾਂ ਐਂ ਕਹਿੰਦੇ ਕਿ ਤੂੰ ਰੁਕ ਤੇ ਆਪਾਂ ਆਏ ਦਸ ਮਿੰਟ ਦੇ ਇਕੱਠੇ ਬਹਿ ਕੇ ਰੋਟੀ ਖਾਂਦੇ ਆ, ਪਤੰਦਰ ਅਜੇ ਤੱਕ ਨਹੀਂ ਮੁੜੇ।
ਉਹ ਖੜੀਆਂ ਜੀ ਆਪਣੀਆਂ ਫੌਜਾਂ ਹਵੇਲੀ ਦੇ ਸਾਹਮਣੇ। ਇਹ ਬਾਈ ਨੇ ਰਾਤ ਨੂੰ ਬੜੀ ਕੱਢੀ ਆ, ਸਾਡੀਆਂ ਰਾਤ ਨੂੰ ਹਿੱਲ ਜਾਂਦੀਆਂ। ਇਹ ਵੀਰ ਦੀ ਅਜੇ ਤੱਕ ਵੇਖ ਐ ਤਿੱਖੀ, ਉਹ ਸਾਡੇ ਐਸ ਐਚ ਓ ਸਾਹਿਬ ਨੂੰ ਘੇਰ ਕੇ ਬੈਠੇ ਸੀ। ਓਏ ਕਿਆ ਬਾਤ ਏ, ਭਰਾਵਾਂ ਨੂੰ ਵੇਖ ਕੇ ਤੇ ਖੁਸ਼ੀ ਬੜੀ ਚੜ੍ਹਦੀ ਆ ਆਪਾਂ ਨੂੰ। ਅਬ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ।
ਆਵਾਜ਼ ਆ ਗਈ, ਆ ਗਈ, ਆ ਗਈ, ਆਵਾਜ਼ ਆ ਗਈ, ਆ ਗਈ।
ਕੀ ਹਾਲ ਜੇ? ਕੈਮ ਜੇ?
ਕਾਇਮ ਜੀ ਕਾਇਮ, ਪੂਰਾ ਫਿੱਟ।
ਫੋਨ ਲੱਗਾ ਵਾ ਜੇ? ਜਨਾਬ ਕੀ ਹਾਲ ਜੇ?
ਵਧੀਆ, ਠੀਕ ਠਾਕ, ਤੂੰ ਸੁਣਾ?
ਬਸ ਕੈਮ, ਚੜ੍ਹਦੀ ਕਲਾ। ਕੀ ਗੱਲ ਅੱਧੀ ਰਾਤ ਦੇ ਘੇਰ ਕੇ ਬੈਠੇ ਆ, ਕੋਈ ਚਲਾਨ ਚਲੂਨ ਕੱਟਿਆ ਜੀ ਇਹਨਾਂ ਦਾ?
ਘੇਰ ਕੇ ਚਲਾਨ ਚਲੂਣ ਏਦਾਂ ਹੀ ਬਸ, ਹੁਣ ਡਿਊਟੀ ਤੇ ਲੱਗੇ, ਕੀ ਕਰਨਾ ਹੁਣ, ਚਲਾਨ ਤੇ ਕੱਢਣੇ ਪੈਣੇ ਆ।
ਬਰਾ
ਤੇਰੇ ਵਰਗੇ ਜਦੋਂ ਜ਼ਿਆਦੀ ਅੱਤ ਚੁੱਕਦੇ ਅੱਧੀ ਰਾਤ ਨੂੰ।
ਅੱਛਾ, ਹੁਣ ਸਾਡਾ ਚਲਾਨ ਕੱਢੋਗੇ ਤੁਸੀਂ?
ਹੈਂ ਓਏ। ਹੈਂ।
ਜਿਹੜੀ ਤੁਸੀਂ ਇੱਥੇ ਦੋਵੇਂ ਰਲ ਕੇ ਖਾਂਦੇ ਹੋ, ਮੈਂ ਇਕੱਲਾ ਹੀ ਖਾ ਆਇਆ।
ਠੀਕ ਹੈ।
ਦੇਖ ਲਓ ਜੀ, ਵੈਸੇ ਬੰਦੇ ਬੰਦੇ ਦਾ ਕਿੰਨਾ ਫਰਕ ਹੁੰਦਾ, ਸਵਾਰੀ ਸਵਾਰੀ ਦਾ ਕਿੰਨਾ ਫਰਕ ਪੈ ਜਾਂਦਾ। ਆਪਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਮੈਂ ਲਾਉਣ ਦਿਆਂ ਨਾਈਟ ਤੇ ਊਬਰ ਤੇ ਰਾਈਡ ਪਈ, ਤੇ ਉਹ ਜਿਹੜੇ ਵੀਰ ਨੂੰ ਚੁੱਕਿਆ ਉਹਨੂੰ ਮੈਂ ਸਟੇਸ਼ਨ ਛੱਡਣਾ ਸੀ, ਤੇ ਮੈਨੂੰ ਕਹਿੰਦਾ ਭਾਜੀ ਇੱਥੇ ਲਾਗੇ ਬੰਨੇ ਕੋਈ ਢਾਬਾ ਮਿਲ ਜੂਗਾ, ਕੋਈ ਪਰਾਂਠੇ ਵਗੈਰਾ, ਦਰਅਸਲ ਸਾਨੂੰ ਭੁੱਖ ਬਹੁਤ ਲੱਗੀ ਆ। ਦੋਵੇਂ ਕੱਪ ਮਤਲਬ ਕਪਲ ਸੀਗੇ। ਤੇ ਮੈਂ ਕਿਹਾ ਚਲੋ ਭਾਜੀ ਦੇਖਦਾ ਮੈਂ। ਚਲੋ ਮੈਂ ਦੇਖਿਆ, ਲੱਭਿਆ ਕੋਈ ਤੇ ਇੱਕ ਮਿਲਿਆ, ਤੇ ਮੈਂ ਕਿਹਾ ਭਾਜੀ ਆਹ ਹੈਗਾ ਜੀ। ਉੱਥੇ ਵੀਰ ਗਿਆ ਤੇ ਆਪਣੇ ਵਾਸਤੇ ਤਾਂ ਲੈ ਕੇ ਆਇਆ, ਉਹ ਆਪ ਤੇ ਲੈ ਆਇਆ, ਤੇ ਨਾਲ ਮੇਰੇ ਵਾਸਤੇ ਵੀ ਇੱਕ ਵੱਖਰਾ ਪਾਰਸਲ ਪੈਕ ਕਰਾ ਕੇ ਲੈ ਆਇਆ। ਆਂਦਾ ਭਾਜੀ, ਆਂਦਾ ਆ ਲਓ, ਆਹ ਫੜੋ। ਮੈਂ ਕਿਹਾ ਇਹ ਕੀ ਭਾਜੀ, ਤੁਸੀਂ ਵੀ ਖਾਓ। ਮੈਂ ਕਿਹਾ ਨਹੀਂ ਭਾਜੀ, ਚੱਕਰ ਹੀ ਕੋਈ ਨਹੀਂ, ਤੁਸੀਂ ਛਕੋ, ਕੋਈ ਗੱਲ ਨਹੀਂ, ਮੈਂ ਤੇ ਫੁੱਲ ਹੋਇਆ ਵਾਂ। ਆਂਦਾ ਨਹੀਂ ਭਾਜੀ, ਤੁਸੀਂ ਸਪੈਸ਼ਲ ਸਾਡੇ ਵਾਸਤੇ ਗੱਡੀ ਲਿਆਂਦੀ ਆ, ਹੁਣ ਤੁਸੀਂ ਸਾਡੀ ਵੇਟ ਕਰਨ ਦਿਆ ਜੇ, ਇਸ ਤਰ੍ਹਾਂ ਨਹੀਂ, ਤੁਸੀਂ ਵੀ ਖਾਓ ਨਾਲ ਸਾਡੇ। ਤੇ ਮੈਂ ਕਿਹਾ ਚੱਲ ਠੀਕ ਹੈ ਭਰਾ, ਧੰਨਵਾਦ। ਤੇ ਵੇਖ ਲਓ, ਤੇ ਕਈ ਕਸਟਮਰ ਜਿਹੜੇ ਪਾਣੀ ਦਾ ਘੁੱਟ ਵੀ ਨਹੀਂ ਪੁੱਛਦੇ ਹਨਾ। ਵੈਸੇ ਮੈਨੂੰ ਭੁੱਖ ਵੀ ਬੜੀ ਲੱਗੀ, ਮਨ ਦੇ ਅੰਦਰ ਸੋਚ ਰਿਹਾ ਸੀ ਕਿ ਊਬਰ ਦਸ ਮਿੰਟ ਬੰਦ ਕਰਕੇ ਤੇ ਕੁਛ ਖਾਂਦੇ ਆ। ਦਰਬਾਰ ਸਾਹਿਬ ਵਾਲੀ ਸਾਈਡ ਨੂੰ ਗਿਆ ਸੀ ਤੇ ਉੱਥੇ ਮੈਨੂੰ ਲੱਭਾ ਮਿਲਿਆ ਕੁਛ ਨਹੀਂ, ਤੇ ਫਿਰ ਮੈਂ ਉੱਧਰੋਂ ਵਾਪਸੀ ਆਉਂਦਿਆਂ ਤੇ ਮੈਨੂੰ ਰਾਈਡ ਪੈ ਗਈ। ਵੇਖ ਲਓ ਮਹਾਰਾਜ ਜਾਨੀ ਜਾਨ ਆ ਨਾ, ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰੇ ਬੰਦੇ ਨੂੰ ਭੁੱਖ ਲੱਗੀ ਆ, ਉਹਨਾਂ ਨੇ ਆਟੋਮੈਟਿਕਲੀ ਅਰੇਂਜਮੈਂਟ ਕਰਕੇ ਰੱਖਿਆ ਸੀ ਪਹਿਲਾਂ ਹੀ। ਨਾਲੇ ਇੱਧਰ ਵਾਪਸ ਆਉਣਾ ਸੀ ਸਟੇਸ਼ਨ ਨੂੰ, ਨਾਲੇ ਚਲੋ ਕਸਟਮਰ ਮਿਲ ਗਿਆ, ਨਾਲੇ ਪਰਾਂਠਾ ਮਿਲ ਗਿਆ। ਤੇ ਆਪਾਂ ਵੀ ਆ ਗਏ ਹਾਂ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਸਵੇਰੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਧੰਨਵਾਦ।